ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ ਦੀ ਅਸੀਂ ਤੁਹਾਨੂੰ ਇੱਕ ਦਾਣਾ ਮੰਡੀ ਦੇ ਬਾਰੇ ਜਾਣਕਾਰੀ ਦੇਣੀ ਚਾਹੁੰਦੇ ਹਾਂ, ਜੋ ਹਰ ਇੱਕ ਪਿੰਡਾਂ ਦੇ ਵਿੱਚ ਦਾਣਾ ਮੰਡੀਆਂ ਹੁੰਦੀਆਂ। ਦਾਣਾ ਮੰਡੀਆਂ ਬਣਦੀਆਂ ਕਿਸਾਨਾਂ ਵਾਸਤੇ, ਕਿਸਾਨਾਂ ਦੀ ਜਿਣਸ ਨੂੰ ਲਾਹੁਣ ਵਾਸਤੇ, ਵੇਚਣ ਵਾਸਤੇ ਵੀ ਕਿਸਾਨਾਂ ਨੂੰ ਜਿਹੜੀ ਉਹ ਦੂਰੀ ਨਾ ਪਵੇ, ਤੇ ਥੋੜ੍ਹੇ ਥੋੜ੍ਹੇ ਦੂਰੀ ਦੇ ਉੱਤੇ ਮੰਡੀਆਂ ਬਣੀਆਂ ਹੋਈਆਂ। ਪਰ ਇਹਨਾਂ ਮੰਡੀਆਂ ਨੂੰ ਲੈ ਕੇ ਅੱਜ ਮੈਂ ਕੁਝ ਸਾਡੀਆਂ ਸਰਕਾਰਾਂ ਨੂੰ, ਸਾਡੇ ਮੰਡੀ ਬੋਰਡ ਨੂੰ, ਪਿੰਡਾਂ ਵਿੱਚ ਵਸਦੇ ਲੋਕਾਂ ਨੂੰ ਕੁਝ ਮੰਡੀਆਂ ਦੇ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਹਾਂ। ਵੀ ਹੁਣ ਤੁਸੀਂ ਦੇਖ ਲਓ ਵੀ ਕਣਕ ਦਾ ਸੀਜ਼ਨ ਲੰਘ ਕੇ ਗਿਆ ਤਾਂ ਮੰਡੀ ਦੀ ਕਿੰਨੀ ਸਫਾਈ ਹੈ। ਤੁਸੀਂ ਦੇਖ ਸਕਦੇ ਹੋ ਬਹਿਬਲ ਕਲਾਂ ਦੀ ਜਿਹੜੀ ਮੰਡੀ ਹੈ ਇਹ ਕਿੰਨੀ ਸਾਫ਼ ਪਈ ਹੈ। ਤਾਂ ਉਦੋਂ ਬਾਅਦ ਕੀ ਹੁੰਦਾ ਕਿ ਹੁਣ ਲੋਕਾਂ ਨੇ ਇਹਦੇ ਵਿੱਚ ਜਿਹੜੀਆਂ ਪਾਥੀਆਂ ਪੱਥਣੀਆਂ ਸ਼ੁਰੂ ਕਰ ਦਿੱਤੀਆਂ, ਪਾਥੀਆਂ ਸ਼ੁਰੂ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਬਹਿਬਲ ਕਲਾਂ ਦੀ ਦਾਣਾ ਮੰਡੀ ਦੇ ਵਿੱਚ। ਚਲੋ ਜਗ੍ਹਾ ਨਹੀਂ ਕਿਤੇ ਪਾਥੀਆਂ ਵੀ ਪੱਥਣੀਆਂ ਹੁੰਦੀਆਂ, ਇਹ ਵੀ ਇੱਕ ਸਿਆਲ ਦੇ ਮਹੀਨੇ ਪਾਥੀਆਂ ਦੀ ਜ਼ਿਆਦਾ ਲੋੜ ਹੁੰਦੀ ਹੈ, ਗੈਸ ਤੇ ਪਾਣੀ ਤੱਤਾ ਜ਼ਿਆਦਾ ਮੱਚਦਾ, ਤਾਂ ਇਹ ਵੀ ਇੱਕ ਲੋੜ ਹੈ। ਪਰ ਜੇ ਪਾਥੀਆਂ ਪੱਥਣ ਵਾਲੇ ਮੰਡੀ ਵਿੱਚ ਪਾਥੀਆਂ ਪੱਥ ਸਕਦੇ ਹੈ ਤਾਂ ਉਹਨਾਂ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਣਸ ਆਉਣ ਤੋਂ ਪਹਿਲਾਂ ਜਦੋਂ ਅਨਾਊਂਸਮੈਂਟ ਕੀਤੀ ਜਾਂਦੀ ਹੈ ਵੀ ਭਾਈ ਮੰਡੀ ਨੂੰ ਖਾਲੀ ਕੀਤਾ ਜਾਵੇ, ਮੰਡੀ ਦੇ ਵਿੱਚੋਂ ਜਿਹਦੀਆਂ ਪਾਥੀਆਂ ਉਹਨਾਂ ਨੂੰ ਚੱਕਿਆ ਜਾਵੇ ਤੇ ਮੰਡੀ ਦੀ ਸਫਾਈ ਕੀਤੀ ਜਾਵੇ। ਅਸੀਂ ਜਿਹੜੇ ਲੋਕ ਇੱਥੇ ਪਾਥੀਆਂ ਪੱਥਦੇ ਆ ਉਹਨਾਂ ਨੂੰ ਅਸੀਂ ਕੁਛ ਅੱਜ ਜਾਣਕਾਰੀ ਜਾਂ ਕੁਛ ਉਹਨਾਂ ਦੇ ਫਰਜ਼ ਸਮਝਾ ਰਹੇ ਹਾਂ ਵੀ ਜਿੰਨੇ ਜਿੰਨੇ ਏਰੀਏ ਦੇ ਵਿੱਚ ਤੁਸੀਂ ਪਾਥੀਆਂ ਪੱਥਦੇ ਆ, ਜਿੰਨਾ ਜਿੰਨਾ ਏਰੀਆ ਤੁਹਾਡੇ ਕੋਲੇ ਹੁੰਦਾ ਮੰਡੀ ਦੇ ਵਿੱਚ, ਉਸ ਏਰੀਏ ਨੂੰ ਵਧੀਆ ਬਣਾ ਕੇ ਦੇਣਾ ਤੁਹਾਡਾ ਫਰਜ਼ ਬਣਦਾ। ਉਦੋਂ ਤੁਸੀਂ ਕੀ ਕਰਦੇ ਆ, ਮੋਟਾ ਮੋਟਾ ਚੱਕ ਲੈਂਦੇ ਤੇ ਜਿਹੜਾ ਗੰਦ ਹੈ ਉਹ ਇੱਥੇ ਪੈ ਪਿਆ ਰਹਿੰਦਾ। ਜਦੋਂ ਕਿਸਾਨਾਂ ਦੀ ਸਰ੍ਹੋਂ ਆਉਂਦੀ ਹੈ, ਸਰ੍ਹੋਂ ਦੇ ਸਮੇਂ ਮੰਡੀ ਕਿਸਾਨਾਂ ਨੂੰ ਸਾਫ਼ ਨਹੀਂ ਮਿਲਦੀ, ਵਿੱਚੇ ਪਾਥੀਆਂ ਦੇ ਸਰ੍ਹੋਂ ਲਾਹੁਣੀ ਪੈਂਦੀ ਹੈ। ਤਾਂ ਅਸੀਂ ਅੱਜ ਬੇਨਤੀ ਕਰਦੇ ਹਾਂ ਸਾਡੇ ਮੰਡੀ ਬੋਰਡ ਨੂੰ ਵੀ ਤਰੀਕ ਦਿੱਤੀ ਜਾਵੇ ਜਦੋਂ ਕਿਸਾਨਾਂ ਦੀ ਸਰ੍ਹੋਂ ਆਉਂਦੀ ਹੈ, ਚਲੋ ਕਣਕ ਲੇਟ ਆਉਂਦੀ ਹੈ ਤਾਂ ਉਦੋਂ ਸਰ੍ਹੋਂ ਆਉਣ ਤੋਂ ਪਹਿਲਾਂ ਇੱਕ ਐਲਾਨ ਹੋਵੇ ਜਿਹੜੇ ਲੋਕ ਪਾਥੀਆਂ ਪੱਥਦੇ ਆ ਵੀ ਭਾਈ ਇਹਨਾਂ ਨੂੰ ਤੁਸੀਂ ਇੰਨੀ ਤਰੀਕ ਤੱਕ ਮੰਡੀ ਦੀ ਸਫਾਈ ਕਰਕੇ ਦੇਣੀ ਹੈ, ਵੀ ਇਸ ਤਰ੍ਹਾਂ ਮੰਡੀ ਬਣਾ ਕੇ ਦੇਣੀ ਹੈ ਜਿਵੇਂ ਹੁਣ ਪਈ ਹੈ। ਹੁਣ ਵੇਖੋ ਮੰਡੀ ਸਾਫ਼ ਹੈ, ਕਿਸੇ ਨੂੰ ਸਫਾਈ ਦੀ ਲੋੜ ਨਹੀਂ ਪੈਣੀ, ਜਿੱਥੇ ਕਿਸੇ ਦੀ ਮਰਜ਼ੀ ਆ ਕੇ ਪਾਥੀਆਂ ਪੱਥ ਲੈਣੀਆਂ, ਤੁਹਾਨੂੰ ਸਫਾਈ ਕਰਨ ਦੀ ਤਾਂ ਨਹੀਂ ਲੋੜ ਪੈਣੀ। ਉਦੋਂ ਬਾਅਦ ਜਿਹੜਾ ਤੁਹਾਡਾ ਗੰਦ ਹੈ ਉਹ ਸਾਡੀਆਂ ਸਰਕਾਰਾਂ ਵੱਲੋਂ ਜਾਂ ਲੋਕਾਂ ਵੱਲੋਂ ਜਿਹਨੇ ਸਰ੍ਹੋਂ ਲਾਹੁਣੀ ਹੈ ਉਹ ਮੁੜ ਕੇ ਤੁਹਾਡੇ ਗੰਦ ਨੂੰ ਸਾਫ਼ ਕਰਦੇ ਆ। ਅਸੀਂ ਆਪਣੇ ਫਰਜ਼ ਨਿਭਾਈਏ ਸਾਡੇ ਦੇਸ਼ ਲਈ, ਆਪਣੇ ਪੰਜਾਬ ਲਈ, ਰੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ। ਜੇ ਤੁਹਾਨੂੰ ਪਾਥੀਆਂ ਪੱਥਣ ਦੀ ਜ਼ਰੂਰਤ ਹੈ ਪਾਥੀਆਂ ਪੱਥੋ, ਪਰ ਆਪਣੀ ਜ਼ਿੰਮੇਵਾਰੀ ਦਾ ਫਰਜ਼ ਵੀ ਨਿਭਾਇਆ ਕਰੋ ਵੀ ਅਸੀਂ ਆਪਣੀ ਜ਼ਿੰਮੇਵਾਰੀ ਦਾ ਫਰਜ਼ ਵੀ ਨਿਭਾਉਣਾ। ਜਿੰਨੇ ਜਿੰਨੇ ਏਰੀਏ ਦੇ ਵਿੱਚ ਤੁਸੀਂ ਪਾਥੀਆਂ ਪੱਥਦੇ ਆ ਤਾਂ ਉਸ ਤੋਂ ਬਾਅਦ ਤੁਹਾਡਾ ਸਫਾਈ ਦਾ ਵੀ ਫਰਜ਼ ਬਣਦਾ ਵੀ ਜਿਵੇਂ ਅਸੀਂ ਸਾਫ਼ ਮੰਡੀ ਦੇ ਵਿੱਚ ਪਾਥੀਆਂ ਪੱਥੀਆਂ ਤਾਂ ਉਸ ਤਰ੍ਹਾਂ ਸਫਾਈ ਕਰਕੇ ਦੇਣੀ। ਤੇ ਸਾਡੇ ਮੰਡੀ ਬੋਰਡ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਇਹ ਇੱਕ ਕਾਨੂੰਨ ਸਖਤ ਹੋਵੇ, ਜਿਹੜੇ ਲੋਕ ਮੰਡੀਆਂ ਵਿੱਚ ਪਾਥੀਆਂ ਪੱਥਦੇ ਆ ਵੀ ਜਦੋਂ ਤੁਹਾਡੀ ਇੱਕ ਤਰੀਕ ਨਿਸ਼ਚਿਤ ਹੋ ਜੇ ਵੀ ਆਹ ਤਰੀਕ ਨੂੰ ਸਰੋਂ ਆਉਣ ਲੱਗ ਜਾਂਦੀ ਹੈ ਤੇ ਐਦੋਂ ਪਹਿਲਾਂ ਤੁਸੀਂ ਮੰਡੀ ਦੀ ਸਫਾਈ ਕਰਕੇ ਦੇਣੀ ਹੈ, ਜਿੰਨੇ ਜਿੰਨੇ ਏਰੀਏ ਦੇ ਵਿੱਚ ਕੋਈ ਪਾਥੀਆਂ ਪੱਥਦਾ। ਸਾਡਾ ਫਰਜ਼ ਵੀ ਹੈ। ਵੇਖੋ, ਤੁਸੀਂ ਇੱਥੇ ਪਾਥੀਆਂ ਪੱਥਦੇ ਆ, ਪਾਥੀਆਂ ਜੋੜ ਲੈਂਦੇ ਆ, ਉਦੋਂ ਬਾਅਦ ਇਹ ਪਾਥੀਆਂ ਤੁਸੀਂ ਵੇਚਦੇ ਵੀ ਆ, ਤੁਹਾਡਾ ਮਤਲਬ ਵੀ ਪੈਸੇ ਵੀ ਤੁਸੀਂ ਵੱਟਦੇ ਆ, ਤੇ ਜਿਹੜੀ ਮੰਡੀ ਤੁਸੀਂ ਸਫਾਈ ਦਾ ਤੁਹਾਡਾ ਫਰਜ਼ ਬਣਦਾ, ਉਹ ਤੁਹਾਡਾ ਵੀ ਫਰਜ਼ ਬਣਦਾ। ਤਾਂ ਅਸੀਂ ਬੇਨਤੀ ਕਰਦੇ ਹਾਂ ਸਾਡੀਆਂ ਸਰਕਾਰਾਂ ਨੂੰ ਵੀ ਮੰਡੀਆਂ ਨੂੰ ਲੈ ਕੇ ਵੀ ਕੋਈ ਸਖਤ ਕਾਨੂੰਨ ਬਣੇ ਵੀ ਜਦੋਂ ਜਿਣਸ ਆਉਣ ਤੋਂ ਪਹਿਲਾਂ ਜਿਹੜੇ ਜਿਹੜੇ ਲੋਕ ਇੱਥੇ ਪਾਥੀਆਂ ਪੱਥਦੇ ਆ, ਉਹਨਾਂ ਦੀ ਇੱਕ ਜ਼ਿੰਮੇਵਾਰੀ ਹੋਵੇ ਵੀ ਤੁਸੀਂ ਭਾਈ ਮੰਡੀ ਦੀ ਸਫਾਈ ਕਰਕੇ ਵੀ ਦੇਣੀ ਹੈ, ਜਿੰਨੇ ਜਿੰਨੇ ਏਰੀਏ ਦੇ ਵਿੱਚ ਤੁਸੀਂ ਪਾਥੀਆਂ ਪੱਥਦੇ ਹੋ। ਤਾਂ ਇਸ ਵਾਸਤੇ ਇਹ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ, ਅਸੀਂ ਜ਼ਿੰਮੇਵਾਰੀਆਂ ਦਾ ਫਰਜ਼ ਨਿਭਾਈਏ। ਤੇ ਜਦੋਂ ਕਾਨੂੰਨ ਮਤਲਬ ਵੀ ਇੱਕ ਸਖਤ ਹੋਵੇਗਾ ਮੰਡੀ ਬੋਰਡ ਵੱਲੋਂ, ਪਿੰਡਾਂ ਦੀਆਂ ਪੰਚਾਇਤਾਂ ਵੱਲੋਂ, ਤਾਂ ਸਾਡਾ ਫਰਜ਼ ਬਣਦਾ ਕਿ ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਤੇ ਜ਼ਿੰਮੇਵਾਰੀ ਦੇ ਅਸੀਂ ਫਰਜ਼ ਨਿਭਾਈਏ, ਇਹ ਸਾਡਾ ਫਰਜ਼ ਬਣਦਾ। ਹੁਣ ਮੰਡੀ ਵੇਖੋ ਸਾਫ਼ ਪਈ ਹੈ ਤੇ ਉਦੋਂ ਬਾਅਦ ਇਹਨਾਂ ਨੇ ਪਾਥੀਆਂ ਪੱਥ ਦੇਣੀਆਂ, ਮੁੜ ਕੇ ਲੌਸਮੈਂਟ ਕੀਤੀ ਜਾਂਦੀ ਹੈ, ਕਿਸੇ ਨੂੰ ਲੌਸਮੈਂਟ ਨਹੀਂ ਸੁਣਦੀ, ਮਤਲਬ ਕਿ ਜਿਹੜਾ ਗੰਦ ਆ ਮੁੜ ਕੇ ਇੱਥੇ ਹੀ ਪਿਆ ਰਹਿੰਦਾ। ਹੁਣ ਵੇਖੋ ਸਾਫ਼ ਮੰਡੀ ਦੇ ਵਿੱਚ ਇਹਨਾਂ ਨੂੰ ਪਾਥੀਆਂ ਪੱਥਣ ਦਾ ਸਾਫ਼ ਪਈ ਹੈ ਵਧੀਆ, ਤਾਂ ਇਸੇ ਤਰ੍ਹਾਂ ਮੰਡੀ ਬਣਾ ਕੇ ਦੇਣਾ ਇਹਨਾਂ ਦਾ ਫਰਜ਼ ਬਣਦਾ ਹੈ। ਤਾਂ ਅਸੀਂ ਆਪਣੇ ਫਰਜ਼ਾਂ ਨੂੰ ਨਿਭਾਈਏ। ਤੇ ਮੈਂ ਸਾਡੀ ਪੰਜਾਬ ਸਰਕਾਰ ਨੂੰ, ਮੰਡੀ ਬੋਰਡ ਨੂੰ ਬੇਨਤੀ ਕਰਦਾ ਵੀ ਮੰਡੀਆਂ ਨੂੰ ਲੈ ਕੇ ਵੀ ਕਾਨੂੰਨ ਸਖਤ ਹੋਵੇ, ਕਿਉਂਕਿ ਮੁੜ ਕੇ ਜਿਹੜਾ ਗੋਹਾ ਹੈ ਉਹ ਦਾਣਿਆਂ ਵਿੱਚ ਜਾਂਦਾ ਤੇ ਜ਼ਿੰਮੇਵਾਰੀ ਦਾ ਕੋਈ ਫਰਜ਼ ਨਿਭਾਉਂਦਾ ਨਹੀਂ। ਤੇ ਆਹ ਵੇਖ ਸਕਦੇ ਆ ਤੁਸੀਂ, ਪਾਥੀਆਂ ਪੱਥਣੀਆਂ ਬਹਿਬਲ ਕਲਾਂ ਦੀ ਦਾਣਾ ਮੰਡੀ ਦੇ ਵਿੱਚ ਸ਼ੁਰੂ ਕਰਤੀਆਂ। ਤੇ ਮਤਲਬ ਵੀ ਇਹ ਸਾਡਾ ਫਰਜ਼ ਬਣਦਾ ਹੈ ਤੇ ਮੰਡੀ ਬੋਰਡ ਇਸ ਬੰਨੀ ਗੌਰ ਕਰੇ ਵੀ ਜਦੋਂ ਪਾਥੀਆਂ ਪੱਥਣੀਆਂ ਤੇ ਜਦੋਂ ਇਹਨਾਂ ਨੂੰ ਲੌਸਮੈਂਟ ਕੀਤੀ ਜਾਵੇ, ਉਦੋਂ ਬਾਅਦ ਇਹਨਾਂ ਦਾ ਫਰਜ਼ ਬਣਦਾ ਮੰਡੀ ਨੂੰ ਸਫਾਈ ਕਰਕੇ ਦੇਣਾ। ਇਹ ਕਾਨੂੰਨ ਸਖਤ ਹੋਣਾ ਚਾਹੀਦਾ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਇਸ ਤੇ ਗੌਰ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਆ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਇਸ ਮੁੱਦੇ ਤੇ ਵੀ ਬੋਲਣਾ, ਸਟੈਂਡ ਲੈਣਾ ਵੀ ਹਾਂ ਭਾਈ ਇਹ ਮੰਡੀ ਕਿਸਾਨਾਂ ਵਾਸਤੇ ਹੈ ਤੇ ਸਮੇਂ ਸਿਰ ਮੰਡੀ ਦੀ ਸਫਾਈ ਕਰਕੇ ਦੇਣਾ ਵੀ ਇਹਨਾਂ ਦਾ ਫਰਜ਼ ਬਣਦਾ ਹੈ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਜਾਣੀ ਕਿ ਇਹ ਕਿਸਾਨੀ ਦਾ ਨਾਲ ਜੁੜਿਆ ਮਸਲਾ, ਜਿਣਸ ਨਾਲ ਜੁੜਿਆ ਮਸਲਾ, ਮੁੜ ਕੇ ਜਿਣਸਾਂ ਦੇ ਵਿੱਚ ਗੋਹਾ ਜਾਂਦਾ ਹੈ ਤੇ ਇਹ ਲੋਕ ਆਪਣੀਆਂ ਪਾਥੀਆਂ ਪੱਥ ਲੈਂਦੇ ਆ, ਮੁੜ ਕੇ ਮੋਟਾ ਮੋਟਾ ਚੱਕ ਕੇ ਲੈ ਜਾਂਦੇ ਆ, ਆਪਣਾ ਫਰਜ਼ ਨਹੀਂ ਨਿਭਾਉਂਦੇ। ਤਾਂ ਅੱਜ ਅਸੀਂ ਮੰਡੀਆਂ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਡੀਆਂ ਸਰਕਾਰਾਂ ਤੱਕ, ਮੰਡੀ ਬੋਰਡ ਤੱਕ, ਲੋਕਾਂ ਨੂੰ ਦਿੱਤੀ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ ਤੇ ਅੱਗੇ ਦੀ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।